ਇਸ FIR ਦੇ ਨਾਲ ਇਹਨੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ। ਇਹਨੇ ਖੁਦ, ਜੇ ਪੰਜਾਬ ਪੁਲਿਸ ਹੀ ਤਸਲੀਮ ਕਰ ਲੇ ਕਿ ਜੀ ਇਹ ਜਿਹੜਾ ਵਾਰਦਾਤ ਹੋਈ ਹੈ, ਕਿਉਂਕਿ ਕੰਪਲੀਟਲੀ ਬਾਰਡਰ ਤੇ, ਤੇ ਉਹ ਪਿੰਡ ਜਿਹੜਾ ਪੁਲਿਸ ਸਟੇਸ਼ਨ ਹੈ ਜੀਂਦ ਵਿੱਚ ਪੈਂਦਾ, ਤੇ ਤੁਸੀਂ ਤੇ ਸਾਰਾ ਕੇਸ ਹੀ ਆਪਣਾ ਲੂਜ਼ ਕਰ ਗਏ।
ਤੁਸੀਂ ਇੱਕ ਜ਼ਿਕਰ ਕੀਤਾ MSP ਦਾ।
ਹਾਂਜੀ।
MSP ਨੂੰ ਲੈ ਕੇ ਭਗਵੰਤ ਮਾਨ, ਜਦੋਂ ਤੁਹਾਡੀ ਸਰਕਾਰ ਸੀ ਕਾਂਗਰਸ ਦੀ, ਤਾਂ ਉਹ ਬਾਰ-ਬਾਰ ਜ਼ਿਕਰ ਕਰਦੇ ਸੀਗੇ ਕਿ ਸਾਡੀ ਸਰਕਾਰ ਬਣਾਓ, ਅਟਾਰੀ ਵਾਲਾ ਬਾਰਡਰ ਖੋਲਾਂਗੇ, ਤਜਾਰਤ ਸ਼ੁਰੂ ਕਰਾਂਗੇ। ਪਰ ਹੁਣ ਹਾਲਾਤ ਇਹ ਨੇ ਕਿ ਜਦੋਂ ਕਿੰਨੂ ਦੀ ਬੰਪਰ ਫਸਲ ਹੁੰਦੀ ਹੈ ਤਾਂ ਕਿਸਾਨਾਂ ਨੂੰ ਆਪਣੇ ਕਿੰਨੂ ਸੜਕਾਂ ਤੇ ਸੁੱਟਣੇ ਪੈ ਰਹੇ ਨੇ। ਲੱਗਦਾ ਕਿ ਅਟਾਰੀ ਵਾਲੇ ਬਾਰਡਰ ਤੇ ਵੀ ਸਰਕਾਰ ਯੂ ਟਰਨ ਮਾਰ ਗਈ ਹੈ? ਸਿੱਧਾ ਹੁਣ ਇਹ ਗੱਲ ਕਹਿੰਦੇ ਨੇ ਕਿ ਉਧਰੋਂ ਨਸ਼ਾ ਆ ਰਿਹਾ, ਇਸ ਕਰਕੇ ਅਸੀਂ ਨਹੀਂ ਕਰ
ਵੇਖੋ, ਗੱਲ ਸੁਣ ਲਓ, ਅਟਾਰੀ ਵਾਲਾ ਬਾਰਡਰ ਤੇ ਕੀ ਖੋਲ੍ਹਣੇ? ਅਟਾਰੀ ਦੇ ਬਾਰਡਰ ਤੋਂ ਤਾਂ ਡਰੋਨ ਆ ਰਹੇ ਨੇ, ਵੈਪਨ ਲੈ ਕੇ ਤੇ ਨਸ਼ਾ ਲੈ ਕੇ ਆ ਰਹੇ ਨੇ। ਮੈਨੂੰ ਦੱਸੇ ਤੇ ਸਹੀ ਭਗਵੰਤ ਮਾਨ ਜੀ, ਕੋਈ ਦੱਸੋ ਤੇ ਸਹੀ, 2 ਸਾਲਾਂ 'ਚ ਤੁਹਾਡੀ ਕੋਈ ਇੱਕ ਉਪਲਬਧੀ ਤੇ ਦੱਸੋ। 70-75 ਹਜ਼ਾਰ ਕਰੋੜ ਦਾ ਤੇ ਤੁਸੀਂ ਕਰਜ਼ਾ ਚਾੜਤਾ। ਨੌਜਵਾਨ ਬੱਚੀਆਂ ਨੂੰ, ਜਿਹੜੇ ਮਾਵਾਂ ਨੂੰ ਤੇ ਭੈਣਾਂ ਨੂੰ ਤੇ ਬੱਚੀਆਂ ਨੂੰ ਪ੍ਰੋਮਿਸ ਕਰ ਸਕਦੇ, 1000 ਰੁਪਈਆ ਸਾਡੀ ਸਰਕਾਰ ਬਣਦੇ ਪਹਿਲੇ ਮਹੀਨੇ 'ਚ ਹੀ, ਅਪ੍ਰੈਲ ਦੇ ਮਹੀਨੇ ਤੁਹਾਨੂੰ ਇਹ 1000 ਰੁਪਈਆ ਘਰੋਂ ਘਰ ਤੁਹਾਨੂੰ ਅਸੀਂ ਦੇਵਾਂਗੇ, ਕਦੀ ਨਾਂ ਤੱਕ ਵੀ ਨਹੀਂ ਲਿਆ ਜੀ। ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਬਜਟ ਦੇ ਵਿੱਚੋਂ 34,000 ਕਰੋੜ ਦੀ ਰਿਸ਼ਵਤਖੋਰੀ ਦੂਰ ਕਰਕੇ ਪੰਜਾਬ ਦੇ ਡਿਵੈਲਪਮੈਂਟ ਦੇ ਕੰਮਾਂ ਤੇ ਪੈਸੇ ਲਾਉਣ ਵਾਸਤੇ ਜਿਹੜੀ ਅਸ਼ੋਰੈਂਸ ਦਿੱਤੀ ਸੀ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ, ਉਹਦਾ ਜ਼ਿਕਰ ਕਰਾਂਗੇ। 20,000 ਕਰੋੜ ਦੀ ਇਲੀਗਲ ਮਾਈਨਿੰਗ, ਇਹਨਾਂ ਕਿਹਾ ਸੀ 20,000 ਕਰੋੜ ਰੁਪਈਆ ਹੀ ਸਾਲ ਦਾ ਪੰਜਾਬ ਦਾ ਰੈਵਨਿਊ ਜੋੜਿਆ ਕਰਾਂਗੇ। 2 ਸਾਲ ਬੀਤਣ ਤੋਂ ਬਾਅਦ ਜਿੱਥੇ 40,000 ਕਰੋੜ ਰੁਪਈਆ ਜਮ੍ਹਾਂ ਹੋਣਾ ਚਾਹੀਦਾ ਸੀ, ਉੱਥੇ ਨਿਰਾ 400 ਕੋਈ 40 ਕੇ 50 ਕਰੋੜ ਰੁਪਇਆ ਇਹਨਾਂ ਜਮ੍ਹਾਂ ਕੀਤਾ। ਲਾਅ ਐਂਡ ਆਰਡਰ ਕੋਈ ਨਹੀਂ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ। 5 ਮਿੰਟ ਦੇ ਟੈਲੀਫੋਨ ਤੇ ਨਸ਼ਾ ਤੁਸੀਂ ਜਿੱਥੇ ਚਾਹੁੰਦੇ ਉੱਥੇ ਪਹੁੰਚ ਜਾਂਦਾ। ਪੰਜਾਬ FIR launch ਕਰਾਏ, ਕਿਉਂਕਿ ਉਹਦੇ ਵਿੱਚ ਮੈਂ ਇਹ ਵੀ ਮੰਗ ਕੀਤੀ ਸੀ ਕਿ ਸਾਡਾ ਫੇਥ ਨਾ ਤੇ ਭਗਵੰਤ ਮਾਨ ਤੇ ਹੈ, ਨਾ ਹਰਿਆਣਾ ਪੁਲਿਸ ਤੇ, ਨਾ ਹਰਿਆਣੇ ਦੀ ਸਰਕਾਰ ਤੇ ਹੈ। ਅਸੀਂ ਚਾਹਾਂਗੇ ਕਿ ਆਨਰੇਬਲ ਕੋਰਟ ਦੀ ਦੇਖ ਰੇਖ ਦੇ ਵਿੱਚ ਬਕਾਇਦਾ ਤੌਰ ਇਹ ਸਾਰੀ ਇਨਕੁਆਰੀ, ਜਿਹੜੇ ਪਿਛਲੇ 13 ਫਰਵਰੀ ਤੋਂ ਲਗਾਤਾਰ ਪੀਸਫੁਲ ਪੰਜਾਬ ਦੇ ਕਿਸਾਨਾਂ ਦੇ ਪ੍ਰੋਟੈਸਟਰਸ ਦੇ ਉੱਤੇ ਖਨੌਰੀ ਤੇ ਪਾਤੜਾਂ ਦੇ ਵਿੱਚ ਜਿਸ ਕਿਸਮ ਦਾ ਅਸੌਲਟ ਹੋਇਆ, ਉਹ ਇੰਡੀਅਨ ਹਿਸਟਰੀ ਦੇ ਵਿੱਚ ਇਸ ਤੋਂ ਪਹਿਲੇ ਕਦੀ ਨਹੀਂ ਸੀ ਹੋਇਆ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ। ਔਰ ਸ਼ੁਭਕਰਨ ਸਿੰਘ, ਜਿਹੜਾ 22 ਸਾਲ ਦਾ ਨੌਜਵਾਨ ਸਾਡਾ ਵੀਰ ਜਿਹਦਾ ਕਤਲ ਪੰਜਾਬ ਦੀ ਟੈਰੀਟਰੀ ਦੇ ਵਿੱਚ ਗੋਲੀ ਦੇ ਨਾਲ ਹਰਿਆਣਾ ਪੁਲਿਸ ਨੇ ਕੀਤਾ ਸੀ, ਉਹਨਾਂ ਦਾ ਇੰਟਰਸਟ ਪ੍ਰੋਟੈਕਟ ਕਰਨ ਵਾਸਤੇ 300 ਤੋਂ ਵੱਧ ਕਿਸਾਨ ਜਿਹੜਾ ਫੱਟੜ ਪਿਆ ਗਨ ਸ਼ਾਟਸ ਨਾਲ ਜਾਂ ਵੇਰੀਅਸ ਕਿਸਮ ਦੇ ਟੀਅਰ ਗੈਸ ਸ਼ੈਲਸ ਦੇ ਨਾਲ ਜਾਂ ਲਾਠੀ ਚਾਰਜ ਨਾਲ ਜਾਂ ਡਾਂਗਾਂ ਸੋਟਿਆਂ ਨਾਲ ਜਾਂ ਪ੍ਰੀਤਪਾਲ ਸਿੰਘ ਵਰਗੇ ਜਿਨ੍ਹਾਂ ਨੂੰ ਚੁੱਕ ਕੇ ਪੰਜਾਬ ਦੀ ਟੈਰੀਟਰੀ ਦੇ ਵਿੱਚੋਂ ਹਰਿਆਣੇ ਦੀ ਪੁਲਿਸ ਨੇ ਸਿਵਲਨ ਕੱਪੜਿਆਂ ਦੇ ਵਿੱਚ, ਜਿਸ ਨੂੰ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਪੀਜੀਆਈ ਰੋਹਤਕ ਤੋਂ ਕੋਰਟਸ ਦੀ ਇੰਟਰਵੈਂਸ਼ਨ ਤੇ ਸਰਕਾਰ ਦੀ ਇੰਟਰਵੈਂਸ਼ਨ ਨਾਲ ਵਾਪਸ ਪੀਜੀਆਈ 'ਚ ਲੈ ਕੇ ਆਂਦਾ, ਉਹਨਾਂ ਦਾ ਇੰਟਰਸਟ ਪ੍ਰੋਟੈਕਟ ਕਰਨ ਵਾਸਤੇ ਮੈਂ ਆਪਣੀ ਜ਼ਿੰਮੇਵਾਰੀ as a leader of opposition ਸਮਝਦੇ ਹੋਏ ਇੱਕ public interest litigation high court ਚ, ਆਨਰੇਬਲ ਹਾਈ ਕੋਰਟ ਚ ਪਾਈ ਸੀ। ਮੇਰੇ ਵਕੀਲ ਫਾਰਮਰ ਐਡਵੋਕੇਟ ਜਨਰਲ APS Deol ਸਾਹਿਬ ਸਨ ਤੇ ਅੱਜ ਅਰਲੀ ਹੀਅਰਿੰਗ ਵਾਸਤੇ ਆਨਰੇਬਲ ਚੀਫ ਜਸਟਿਸ ਦੀ ਕੋਰਟ ਵਿੱਚ ਪੰਜਾਬ ਨੂੰ ਕੱਲ੍ਹ ਹੀ ਪੰਜਾਬ ਗਵਰਨਮੈਂਟ ਨੂੰ ਨੋਟਿਸ ਹੋ ਚੁੱਕਿਆ ਸੀ। 7 ਦਿਨ ਲਗਾਤਾਰ ਸ਼ੁਭਕਰਮਨ ਸਿੰਘ, ਉਹਨਾਂ ਦੀ ਬਾਡੀ ਜਿਹੜੀ ਹੈ ਮੋਚਰੀ ਦੇ ਵਿੱਚ ਪਟਿਆਲੇ ਵਿੱਚ ਪਈ ਸੀ, ਨਾ FIR lodge ਕੀਤੀ ਜਾ ਰਹੀ ਸੀ, ਨਾ ਉਹਨਾਂ ਦੇ ਪੋਸਟਮਾਰਟਮ ਹੋਇਆ ਸੀ। ਤੋ ਇਹ ਸਾਰਾ ਕੁਝ ਜਦੋਂ ਗਵਰਨਮੈਂਟ ਆਫ ਪੰਜਾਬ ਨੇ ਵੇਖਿਆ ਕਿ ਅੱਜ ਹੋ ਸਕਦਾ ਆਨਰੇਬਲ ਹਾਈ ਕੋਰਟ ਖੁਦ ਇੰਟਰਵੀਨ ਕਰੇ ਤੇ FIR launch ਕਰਾਏ, ਕਿਉਂਕਿ ਉਹਦੇ ਵਿੱਚ ਮੈਂ ਇਹ ਵੀ ਮੰਗ ਕੀਤੀ ਸੀ ਕਿ ਸਾਡਾ ਫੇਥ ਨਾ ਤੇ ਭਗਵੰਤ ਮਾਨ ਤੇ ਹੈ, ਨਾ ਹਰਿਆਣਾ ਪੁਲਿਸ ਤੇ, ਨਾ ਹਰਿਆਣੇ ਦੀ ਸਰਕਾਰ ਤੇ ਹੈ। ਅਸੀਂ ਚਾਹਾਂਗੇ ਕਿ ਆਨਰੇਬਲ ਕੋਰਟ ਦੀ ਦੇਖ ਰੇਖ ਦੇ ਵਿੱਚ ਬਕਾਇਦਾ ਤੌਰ ਇਹ ਸਾਰੀ ਇਨਕੁਆਰੀ, ਜਿਹੜੇ ਪਿਛਲੇ 13 ਫਰਵਰੀ ਤੋਂ ਲਗਾਤਾਰ ਪੀਸਫੁਲ ਪੰਜਾਬ ਦੇ ਕਿਸਾਨਾਂ ਦੇ ਪ੍ਰੋਟੈਸਟਰਸ ਦੇ ਉੱਤੇ ਖਨੌਰੀ ਤੇ ਪਾਤੜਾਂ ਦੇ ਵਿੱਚ ਜਿਸ ਕਿਸਮ ਦਾ ਅਸੌਲਟ ਹੋਇਆ, ਉਹ ਇੰਡੀਅਨ ਹਿਸਟਰੀ ਦੇ ਵਿੱਚ ਇਸ ਤੋਂ ਪਹਿਲੇ ਕਦੀ ਨਹੀਂ ਸੀ ਹੋਇਆ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ। ਕੱਲ੍ਹ ਰਾਤ 10:40 ਤੇ ਇੱਕ ਜ਼ੀਰੋ FIR lodge ਹੋਈ ਹੈ।
ਜਿਸ ਦੇ ਵਿੱਚ ਉਸ ਪੁਲਿਸ ਸਟੇਸ਼ਨ ਦੇ SHO ਨੇ ਪਾਤੜਾਂ ਦੇ ਖੁਦ ਤਸਲੀਮ ਕਰ ਲਿਆ ਕਿ ਇਹ ਜਿਹੜਾ ਕੇਸ ਹੈ, ਸਾਡੇ ਜਿਹੜੀ ਗੋਲੀ ਵੱਜੀ ਹੈ, ਇਹ ਹਰਿਆਣਾ ਦੀ ਜੂਰਿਸਡਿਕਸ਼ਨ ਚ ਹੋਇਆ ਕਰ। ਗੜ੍ਹੀ ਪੁਲਿਸ ਸਟੇਸ਼ਨ ਹੈ ਜੀਂਦ ਜ਼ਿਲ੍ਹੇ ਦਾ। ਉਸ ਤੋਂ ਬਾਅਦ ਨਾਲ ਹੀ SHO ਸਾਹਿਬ ਇਹ ਕਹਿੰਦੇ ਨੇ ਕਿ ਇਹਨੂੰ ਅਸੀਂ ਕਲੋਜ਼ਲੀ ਸਟੱਡੀ ਕਰਾਂਗੇ ਕਿ ਇਹਦੇ ਵਿੱਚ ਕੋਈ ਗਫਲਤ ਤੇ ਨਹੀਂ ਹੋਈ। ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰਕੇ ਸਹੀ ਮਾਇਨੇ ਦੇ ਵਿੱਚ ਭਗਵੰਤ ਮਾਨ ਨੇ ਗੱਲ ਸਾਬਤ ਕਰ ਦਿੱਤੀ, ਜਿਹੜਾ ਬਹੁਤ ਦੇਰ ਦਾ ਮੇਰਾ ਪਹਿਲੇ ਦਾ ਹੀ ਸ਼ੰਕਾ ਵੀ ਸੀ ਤੇ ਮੇਰੇ ਕੋਲ ਇਸ ਕਿਸਮ ਦੇ ਸਬੂਤ ਵੀ ਸਨ। ਤੇ ਮੈਂ ਆਨਰੇਬਲ ਵਿਧਾਨ ਸਭਾ ਦੇ ਵਿੱਚ ਵੀ ਕਈ ਦਫਾ ਤੁਹਾਡੇ ਸਾਹਮਣੇ ਗੱਲ ਕਹੀ ਸੀ ਕਿ ਇੱਕ ਵਕਤ ਆਏਗਾ ਜਦੋਂ ਤੁਹਾਨੂੰ ਖੁਦ ਨਜ਼ਰ ਆ ਜਾਏਗਾ ਕਿ ਭਗਵੰਤ ਮਾਨ ਜਿਹੜਾ ਇਹ ਰਿਪਰੈਜ਼ੈਂਟੇਟਿਵ ਸੈਂਟਰ ਦੀ ਸਰਕਾਰ ਦਾ। ਅੱਜ ਸਾਫ਼ ਤੌਰ ਇਹ ਗੱਲ ਨਜ਼ਰ ਆ ਚੁੱਕੀ ਹੈ ਕਿ ਹਰਿਆਣੇ ਦੀ ਸਰਕਾਰ ਨਾਲ ਰਲ ਕੇ, ਸੈਂਟਰ ਦੀ ਸਰਕਾਰ ਦੇ ਸਾਹਮਣੇ ਗੋਡੇ ਟੇਕ ਕੇ ਨਾ ਇਹਨੇ ਪੰਜਾਬ ਨੂੰ ਪ੍ਰੋਟੈਕਟ ਕੀਤਾ, ਨਾ ਇਹਨੇ ਕਿਸਾਨੀ ਨੂੰ ਪ੍ਰੋਟੈਕਟ ਕੀਤਾ। ਇਹਨੇ ਬਕਾਇਦਾ ਤੌਰ ਪੰਜਾਬ ਦਾ ਭਾਰੀ ਨੁਕਸਾਨ ਕਰਾਇਆ। ਸਾਡੇ ਨੌਜਵਾਨ ਬੱਚੇ ਨੂੰ, ਸਾਡੇ ਵੀਰ ਨੂੰ ਆਂਦੇ ਵਕਤ ਦੇ ਵਿੱਚ ਜਿਸ ਕਿਸਮ ਦੀ FIR ਇਹਨਾਂ ਲੌਜ ਕੀਤੀ ਹੈ, ਮੈਂ ਨਹੀਂ ਸਮਝਦਾ ਆਂਦੇ ਟਾਈਮ 'ਚ ਇਹਨੂੰ ਜਸਟਿਸ ਮਿਲ ਪਾਏਗੀ। ਅਸੀਂ ਫਰਦਰ ਪੂਰਾ ਜ਼ੋਰ ਲਗਾ ਰਹੇ ਹਾਂ ਆਪਣੀ ਪਾਰਟੀ ਵੱਲੋਂ ਵੀ, ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਕਿ ਨਿਰਾ ਸ਼ੁਭਕਰਨ ਸਿੰਘ ਦਾ ਹੀ ਨਹੀਂ ਜਾਂ ਪ੍ਰੀਤਪਾਲ ਸਿੰਘ ਉਹਨਾਂ ਦਾ ਹੀ ਨਹੀਂ, ਜਿਹੜਾ ਤਕਰੀਬਨ 300 ਹੋਰ ਕਿਸਾਨ ਪੰਜਾਬ ਦੇ ਵੱਖ-ਵੱਖ ਹਸਪੀਟਲਸ ਦੇ ਵਿੱਚ ਹੈ, ਜਿਨ੍ਹਾਂ ਦੇ ਅਜੇ FIRs ਉਹਨਾਂ ਦੀ ਅਜੇ ਨਹੀਂ ਕੱਟੀਆਂ ਗਈਆਂ, ਉਹਨਾਂ ਦੀ ਵੀ ਕੰਪਰੀਹੈਂਸਿਵ FIR ਕੱਟੀ ਜਾਏ ਤੇ ਇਹਦੀ ਤਹਿਕੀਕਾਤ ਸ਼ੁਰੂ ਕੀਤੀ ਜਾਏ। ਮੈਂ ਅੱਜ ਆਪਣੀ ਪਾਰਟੀ ਵੱਲੋਂ, ਕਿਉਂਕਿ ਕੱਲ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਅਸੀਂ ਮੰਗ ਕਰਾਂਗੇ, ਭਗਵੰਤ ਮਾਨ, ਟਾਈਮ ਆ ਗਿਆ, ਤੈਨੂੰ ਹੁਣ ਅਸਤੀਫਾ ਦੇਣਾ ਪਏਗਾ। ਤੇਰਾ ਮੁੱਖ ਮੰਤਰੀਸ਼ਿਪ ਚ ਕੰਟੀਨਿਊ ਕਰਨਾ ਅੱਜ ਪੰਜਾਬ ਦੇ ਇੰਟਰਸਟ ਨੂੰ ਸਹੀ ਮਾਇਨੇ ਦੇ ਵਿੱਚ ਤੁਸੀਂ ਪ੍ਰੋਟੈਕਟ ਨਹੀਂ ਕਰ ਪਾਏ। ਤੁਸੀਂ ਕੇਪੇਬਲ ਨਹੀਂ, ਨਾ ਕਿਸਾਨਾਂ ਨੂੰ ਡਿਫੈਂਡ ਕਰਨ ਵਾਸਤੇ, ਨਾ ਪੰਜਾਬ ਨੂੰ ਡਿਫੈਂਡ ਕਰਨ ਵਾਸਤੇ। So it is high time, on moral grounds, Bhagwant Mann must quit as the Chief Minister of Punjab. ਕੱਲ ਬਕਾਇਦਾ ਤੌਰ ਇਹ ਕਿਸਾਨਾਂ ਦੀ ਹਰ ਗੱਲ ਜਿਹੜੇ ਸੈਂਟਰ ਨੇ ਅੱਜ ਤੋਂ 2 ਸਾਲ ਪਹਿਲੇ ਜਦੋਂ 2021 ਦੇ ਵਿੱਚ ਇਹ ਕਾਨੂੰਨ 3 ਸਾਲ ਪਹਿਲੇ ਵਾਪਸ ਲਏ ਨੇ, ਜੋ ਜੋ ਵਾਅਦੇ ਕਿਸਾਨੀ ਨਾਲ ਇਹਨਾਂ ਨੇ ਕੀਤੇ ਸੀ ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਉਹ ਨੇਪਰੇ ਨਹੀਂ ਚਾੜ੍ਹੇ, ਉਹ ਕੱਲ ਗਵਰਨਰਜ਼ ਐਡਰੈਸ ਦੇ ਵਿੱਚ ਬਕਾਇਦਾ ਤੌਰ ਸਾਰੇ ਮਸਲੇ ਸੂਬੇ ਦੇ ਸਾਹਮਣੇ ਰੱਖੇ ਜਾਣਗੇ। ਕੱਲ ਇਹ ਵੀ ਮਸਲਾ ਇੱਕ ਬਹੁਤ ਇੰਪੋਰਟੈਂਟ ਹੈ ਕਿ ਜਦੋਂ ਸਰਕਾਰ ਵਿੱਚ ਨਹੀਂ ਸੀ ਆਏ, ਉਦੋਂ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਤੇ ਅਨਮੋਲ ਗਗਨ ਮਾਨ ਹੋਣਾਂ ਨੇ ਖੁਦ ਇਹ ਯਕੀਨ ਦਿਵਾਇਆ ਸੀ ਕਿ ਜਿਹੜਾ MSP ਦਾ ਮਸਲਾ ਹੈ, ਜੇ ਸੈਂਟਰ ਦੀ ਸਰਕਾਰ ਇਹਨੂੰ ਲਾਗੂ ਨਹੀਂ ਕਰੇਗੀ, ਤੁਸੀਂ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਅਸੀਂ ਤੁਹਾਨੂੰ ਸ਼ਰਤਨ ਜਿਹੜੀਆਂ 22 ਜਾਂ 23 ਫਸਲਾਂ MSP ਦੀ ਲਿਸਟ ਵਿੱਚ ਨੇ ਸੈਂਟਰ ਦੀਆਂ, ਅਸੀਂ ਉਹ ਸਾਰਿਆਂ ਦੀ ਪਰਚੇਜ਼ ਕਰਾਂਗੇ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਮੂੰਗ ਦੀ ਗੱਲ ਤੇ ਇਹਨਾਂ ਨੇ, ਭਗਵੰਤ ਮਾਨ ਨੇ ਮੂੰਗ ਦੀ ਦਾਲ ਨੂੰ ਪਰਚੇਜ਼ ਕਰਨ ਤੇ ਇੱਕ MSP ਐਲਾਨ ਕੀਤੀ। ਤਕਰੀਬਨ ਸਾਰਾ 15% ਕ੍ਰੌਪ ਹੀ ਇਹਨਾਂ ਬਾਏ ਕੀਤਾ, 85% ਪ੍ਰਾਈਵੇਟ ਏਜੰਸੀਆਂ ਨੇ ਖਰੀਦ ਕੀਤੀ। ਉਹ ਵੀ ਕਿਸਾਨਾਂ ਨੂੰ ਅੱਜ ਸਪੈਸ਼ਲੀ ਮਾਨਸਾ ਤੇ ਜਿਹੜਾ ਜਗਰਾਉਂ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਤੁਸੀਂ ਪੁੱਛ ਕੇ ਵੇਖੋ, ਅੱਧੇ ਰੇਟ ਤੇ, MSP ਦੇ ਅੱਧੇ ਰੇਟ ਤੇ ਮੂੰਗ ਦੀ ਦਾਲਾਂ ਜਿਹੜੀਆਂ ਗਵਰਨਮੈਂਟ ਦੀ ਅਸ਼ੋਰੈਂਸ ਤੇ ਜਿਹੜੀਆਂ ਬੀਜੀਆਂ ਗਈਆਂ ਸੀ, ਉਹਨਾਂ ਨੂੰ ਪੈਸੇ ਨਹੀਂ ਮਿਲੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਪੰਜਾਬ ਦੇ ਲੋਕਾਂ ਨਾਲ ਧਰੋਹ ਕਰਨਾ, ਧੋਖਾ ਕਰਨਾ, ਗਲਤ ਬਿਆਨੀ ਕਰਨੀ, ਇਹ ਸਾਰੇ ਮਸਲੇ ਪੰਜਾਬ ਦੀ ਜਿਹੜੀ ਆਉਣ ਵਾਲਾ ਸੈਸ਼ਨ ਹੈ, ਅਸੀਂ ਲੋਕਾਂ ਦੇ ਸਾਹਮਣੇ ਰੱਖਾਂਗੇ। ਕਿਸਾਨਾਂ ਨੂੰ ਕੀ ਵਾਅਦੇ ਕੀਤੇ, ਸਰਕਾਰੀ ਮੁਲਾਜ਼ਮਾਂ ਨੂੰ ਕੀ ਵਾਅਦੇ ਕੀਤੇ, ਸਾਡੀਆਂ ਮਾਤਾਵਾਂ ਤੋਂ ਭੈਣਾਂ ਨੂੰ ਕੀ ਵਾਅਦੇ ਕੀਤੇ। ਪੰਜਾਬ ਦੇ ਵਿੱਚ 1 ਰੁਪਈਆ ਵੀ ਕਰਜ਼ਾ ਅਸੀਂ ਨਹੀਂ ਚੁੱਕਾਂਗੇ, ਅਸੀਂ ਆਪਣੇ ਰਿਸੋਰਸਸ ਕ੍ਰੀਏਟ ਕਰਾਂਗੇ। ਉਹ ਮੁੱਦੇ ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਬਜਟ ਦੇ ਵਿੱਚੋਂ 34,000 ਕਰੋੜ ਦੀ ਰਿਸ਼ਵਤਖੋਰੀ ਦੂਰ ਕਰਕੇ ਪੰਜਾਬ ਦੇ ਡਿਵੈਲਪਮੈਂਟ ਦੇ ਕੰਮਾਂ ਤੇ ਪੈਸੇ ਲਾਉਣ ਵਾਸਤੇ ਜਿਹੜੀ ਇੰਸ਼ੋਰੈਂਸ ਦਿੱਤੀ ਸੀ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ, ਉਹਦਾ ਜ਼ਿਕਰ ਕਰਾਂਗੇ। 20,000 ਕਰੋੜ ਦੀ ਇਲੀਗਲ ਮਾਈਨਿੰਗ, ਇਹਨਾਂ ਕਿਹਾ ਸੀ 20,000 ਕਰੋੜ ਰੁਪਈਆ ਹੀ ਸਾਲ ਦਾ ਪੰਜਾਬ ਦਾ ਰੈਵਨਿਊ ਜੋੜਿਆ ਕਰਾਂਗੇ। 2 ਸਾਲ ਬੀਤਣ ਤੋਂ ਬਾਅਦ ਜਿੱਥੇ 40,000 ਕਰੋੜ ਰੁਪਈਆ ਜਮ੍ਹਾਂ ਹੋਣਾ ਚਾਹੀਦਾ ਸੀ, ਉੱਥੇ ਨਿਰਾ 400 ਕੋਈ 40 ਕੇ 50 ਕਰੋੜ ਰੁਪਇਆ ਇਹਨਾਂ ਜਮ੍ਹਾਂ ਕੀਤਾ। ਲਾਅ ਐਂਡ ਆਰਡਰ ਕੋਈ ਨਹੀਂ, ਜ਼ਿੰਦਗੀ ਕਿਸੇ ਦੇ ਮਹਿਫੂਜ਼ ਨਹੀਂ।
5 ਮਿੰਟ ਦੇ ਟੈਲੀਫੋਨ ਤੇ ਨਸ਼ਾ ਤੁਸੀਂ ਜਿੱਥੇ ਚਾਹੁੰਦੇ ਉੱਥੇ ਪਹੁੰਚ ਜਾਂਦਾ। ਪੰਜਾਬ ਪੁਲਿਸ ਦਾ ਜੋ ਰੋਲ ਰਿਹਾ, ਉਹ ਸਪੈਸ਼ਲੀ ਕੱਲ੍ਹ ਡਿਸਕਸ ਹੋਏਗਾ। ਹਰਿਆਣੇ ਨੇ ਕਿਸ ਤਰ੍ਹਾਂ ਆਪਣੀ ਏਰੀਏ ਨੂੰ, ਆਪਣੀ ਜ਼ਮੀਨ ਨੂੰ ਪ੍ਰੋਟੈਕਟ ਕੀਤਾ, ਇਹਨਾਂ ਦੀ ਪੁਲਿਸ ਨੇ ਜ਼ਿਆਦਤੀ ਸਾਡੇ ਨਾਲ ਕੀਤੀ ਹੈ। ਜਿੱਥੇ ਪੰਜਾਬ ਪੁਲਿਸ ਨੂੰ ਐਜ਼ ਅ ਸ਼ੀਲਡ ਬਾਰਡਰਾਂ ਤੇ ਖੜੇ ਹੋਣਾ ਚਾਹੀਦਾ ਸੀ ਆਪਣੀ ਕਿਸਾਨੀ ਨੂੰ ਪ੍ਰੋਟੈਕਟ ਕਰਨ ਵਾਸਤੇ, ਬਕਾਇਦਾ ਤੌਰ ਅਬੰਡਨ ਕਰ ਦਿੱਤਾ। ਇਹ ਸਾਰੇ ਮੁੱਦੇ ਜਿਹੜੇ ਨੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਚੁੱਕੇ ਜਾਣਗੇ। ਅੱਜ ਮੈਂ ਸਪੈਸ਼ਲੀ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਨੇ ਐਜ਼ ਅ ਚੀਫ ਮਿਨਿਸਟਰ ਪੰਜਾਬ ਨੂੰ ਪਿੱਠ ਵਿਖਾਈ ਹੈ, ਸੈਂਟਰ ਦੇ ਸਾਹਮਣੇ ਤੇ ਹਰਿਆਣੇ ਦੇ ਸਾਹਮਣੇ ਗੋਡੇ ਟੇਕ ਗਿਆ। ਜਿਹੜਾ ਸਾਡੇ ਪਹਿਲੇ ਹੀ ਖਦਸ਼ਾ ਸੀ ਕਿ ਏਕਨਾਥ ਸ਼ਿੰਦੇ ਨਿਕਲੇਗਾ, ਉਹੀ ਚੀਜ਼ ਸਾਬਤ ਹੋ ਰਹੀ ਹੈ। ਆਂਦੇ ਟਾਈਮ 'ਚ ਮੈਨੂੰ ਹੋਰ ਵੀ ਪਤਾ ਹੈ, ਬਹੁਤ ਸਾਰੀਆਂ ਸਾਡੇ ਕੋਲ ਖਬਰਾਂ ਆ ਰਹੀਆਂ ਨੇ ਕਿ ਆਂਦੇ ਟਾਈਮ 'ਚ ਇਹਨੇ ਕਈ ਹੋਰ ਚੰਨ ਚੜ੍ਹਨੇ। ਪੰਜਾਬ ਨੂੰ ਅੱਜ ਬਚਣ ਦੀ ਲੋੜ ਹੈ। ਪੰਜਾਬ ਦੇ ਵਿੱਚ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਭਗਵੰਤ ਮਾਨ ਨੇ ਪਹਿਲੇ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਧਿਰਾਂ ਦੇ ਵਿੱਚ ਫੁੱਟ ਪਵਾਈ। ਪੰਜਾਬ ਪੁਲਿਸ ਦੀ ਇੰਟੈਲੀਜੈਂਸ ਤੇ ਪੰਜਾਬ ਪੁਲਿਸ ਦੇ ਚੰਦ ਅਫਸਰਾਂ ਨੂੰ ਇਸਤੇਮਾਲ ਕੀਤਾ ਗਿਆ ਇਸ ਕੰਮ ਫੁੱਟ ਪਾਉਣ ਦੇ ਵਿੱਚ, ਸੋ that ਕਿਸਾਨੀ ਮੂਵਮੈਂਟ ਕਮਜ਼ੋਰ ਹੋ ਜਾਏ। ਫਿਰ ਉਹਨਾਂ ਨੂੰ ਵਰਗਲਾਇਆ ਤੇ ਅੱਜ ਮੈਂ ਸਮਝਣਾ ਜਿੰਨਾ ਭਾਰੀ ਬਿਜ਼ਨਸ ਦਾ ਤੇ ਕਾਰੋਬਾਰੀਆਂ ਦਾ ਤੇ ਇੰਡਸਟਰੀਅਲਿਸਟਾਂ ਦਾ ਨੁਕਸਾਨ ਕਰਵਾਇਆ ਪੰਜਾਬ ਦਾ, ਉਹਦੇ ਵਿੱਚ ਵੀ ਵੱਡੀ ਭਾਗੀਦਾਰੀ ਭਗਵੰਤ ਮਾਨ ਦੀ। ਤੋ ਇਹ ਸਾਰੀਆਂ ਚੀਜ਼ਾਂ ਅਸੀਂ ਕੱਲ੍ਹ ਚੁੱਕਣੀਆਂ ਨੇ। ਤੇ ਮੈਂ ਇਹ ਵੀ ਗੱਲ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਅਸੀਂ ਗਵਰਨਮੈਂਟ ਤੇ ਪੂਰਾ ਪ੍ਰੈਸ਼ਰ ਰੱਖਾਂਗੇ। ਕਚਹਿਰੀਆਂ ਦੇ ਵਿੱਚ ਵੀ ਸਾਡਾ ਅਜੇ ਪੂਰਨ ਇਹ ਐਫਰਟ ਚੱਲ ਰਿਹਾ ਕਿ ਹਾਈ ਕੋਰਟ ਮੋਨੀਟਰਡ ਇਹ ਜਿਹੜਾ 300 ਤੋਂ ਵੱਧ ਬੰਦਾ ਸਾਡਾ, ਪੰਜ ਤੇ ਉੱਥੇ ਉਹਨਾਂ ਦੀ ਮੌਤਾਂ ਹੋ ਚੁੱਕੀਆਂ, ਕੁਝ ਲੋਕਾਂ ਨੂੰ ਅਜੇ ਤੱਕ ਮਿਲ ਨਹੀਂ ਪਾ ਰਹੇ, ਕੁਝ ਬੰਦੇ ਅਨਆਇਡੈਂਟੀਫਾਈਡ, ਇਹ ਨਹੀਂ ਪਤਾ ਚੱਲ ਰਿਹਾ ਉਹ ਲੈ ਕਿੱਥੇ ਗਏ ਨੇ। ਚਾਰ ਪੰਜ ਬੰਦੇ ਇਹੋ ਜਿਹੇ, 300 ਤੋਂ ਵੱਧ ਫੱਟੜ ਪਿਆ, ਗ੍ਰੀਵੀਅਸ ਗਨ ਵੂੰਡਸ ਨੇ। ਤੁਸੀਂ ਹੈਰਾਨ ਹੋਵੋਗੇ, ਦਨਾਲੀ ਦੇ ਜਿਹੜੇ ਪੈਲੇਟ ਇਸਤੇਮਾਲ ਕੀਤੇ ਗਏ ਨੇ, ਦਨਾਲੀ ਵੈਪਨ ਨਾ ਪੈਰਾਮਿਲਟਰੀ ਫੋਰਸਸ ਕੋਲ, ਨਾ ਹਰਿਆਣਾ ਪੁਲਿਸ ਕੋਲ, ਨਾ ਆਰਮੀ ਦੇ ਕੋਲ। ਜ਼ਿਆਦਾ ਜਿੰਨੇ ਕਿਸਾਨ ਹਸਪਤਾਲਾਂ 'ਚ ਪਏ ਨੇ, ਮੈਂ ਖੁਦ ਉਹਨਾਂ ਨੂੰ ਮਿਲ ਕੇ ਆਇਆ, ਉਹ ਜ਼ਿਆਦਾਤਰ ਦੁਨਾਲੀ ਦੇ ਪੈਲੇਟ ਦੇ ਫਾਇਰਸ ਨਾਲ ਉੱਥੇ ਜ਼ਖਮੀ ਪਏ ਨੇ। ਉਹ ਵੀ ਅਟੈਂਪਟ ਟੂ ਮਰਡਰ ਦੇ ਸਾਰੇ ਕੇਸਿਸ ਬਣਦੇ ਨੇ। ਆ ਵੀ ਜਿਹੜਾ ਕੰਮ ਸੀ ਇੰਨਾ ਹੀ ਸੀ ਕਿ ਅਸੈਂਬਲੀ ਤੋਂ ਪਹਿਲੇ ਪਹਿਲੇ ਅਸੀਂ ਸ਼ੁਭ ਕਰਨ ਦੇ ਉਹਦੀ ਇੱਕ ਝੂਠੀ FIR, ਜ਼ੀਰੋ FIR lodge ਕਰ ਲਈ। ਤੁਸੀਂ ਵੇਖੋ, ਅਜੇ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ। ਹੈਲਥ ਮਿਨਿਸਟਰੀ ਦੀ ਇੱਕ ਐਡਵਾਈਜ਼ਰੀ ਹੈ ਕਿ ਦਿਨ ਛਿਪਣ ਤੋਂ ਬਾਅਦ ਪੋਸਟਮਾਰਟਮ ਨਹੀਂ ਕਰੀਦਾ। ਇਸ ਸ਼ੁਭਕਰਨ ਸਿੰਘ ਹੋਣਾਂ ਦਾ, ਸਾਡੇ ਨੌਜਵਾਨ ਵੀਰ ਦਾ, ਪਹਿਲੇ 7 ਦਿਨ ਮੋਚਰੀ 'ਚ ਬਾਡੀ ਪਈ ਰਹੀ ਹੈ। 10:40 ਤੇ FIR lodge ਹੁੰਦੀ ਤੇ 20 ਮਿੰਟਾਂ ਬਾਅਦ ਰਾਤ ਨੂੰ ਉਹਨਾਂ ਦਾ ਪੋਸਟਮਾਰਟਮ ਕਰ ਦਿੱਤਾ ਜਾਂਦਾ, ਸਵੇਰੇ ਸੰਸਕਾਰ ਦਾ ਪ੍ਰਬੰਧ ਕਰ ਦਿੱਤਾ ਜਾਂਦਾ। ਇਹ ਇਸ ਤਰ੍ਹਾਂ ਹੀ ਹੈ ਕਿ ਜਿਸ ਤਰ੍ਹਾਂ ਪਹਿਲੇ ਤੁਹਾਨੂੰ ਯਾਦ ਹੋਏਗਾ, ਸਿੱਧੂ ਮੂਸੇਵਾਲੇ ਦਾ ਵੀ ਇਸ ਤਰ੍ਹਾਂ ਹੀ ਪ੍ਰੈਸ਼ਰ ਪਾਇਆ ਫੈਮਿਲੀ ਤੇ, ਜਦੋਂ ਉਹਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ। ਫੈਮਿਲੀ ਵੀ ਚਾਹੁੰਦੀ ਸੀ, ਉਹਦੇ ਸਪੋਰਟਰ ਵੀ ਚਾਹੁੰਦੇ ਸੀ ਕਿ ਗਵਰਨਮੈਂਟ ਦੇ ਕੋਲੋਂ ਪਹਿਲੇ ਉਹਨਾਂ ਕਾਤਲਾਂ ਦੇ ਖਿਲਾਫ ਜਿਨ੍ਹਾਂ ਕਤਲ ਕੀਤਾ, ਉਹਨਾਂ ਦੀ ਗ੍ਰਿਫਤਾਰੀ ਵਾਸਤੇ, ਵੈਪਨਸ ਦੀ ਰਿਕਵਰੀ ਵਾਸਤੇ ਅਸੀਂ ਕਰ ਸਕੀਏ। ਉਹ ਚਾਹੁੰਦੇ ਸੰਸਕਾਰ ਲੇਟ ਹੋਏ। ਉਦੋਂ ਵੀ ਇਹੀ ਸੈਟ ਆਫ ਇੰਟੈਲੀਜੈਂਸ ਅਫਸਰ ਤੇ ਪੁਲਿਸ ਦੇ ਅਫਸਰ ਇਸਤੇਮਾਲ ਕੀਤੇ ਗਏ। ਹੁਣ ਵੀ ਇਹੀ ਅਫਸਰ, ਇਹੀ ਪੁਲਿਸ ਦੇ ਲੋਕ ਪਹਿਲੇ ਕਿਸਾਨ ਜਥੇਬੰਦੀਆਂ 'ਚ ਪਾੜ ਪਾਉਣ ਵਾਸਤੇ, ਪੰਜਾਬ ਦਾ ਕੇਸ ਦਿੱਲੀ ਦੇ ਵਿੱਚ ਕਮਜ਼ੋਰ ਕਰਨ ਵਾਸਤੇ, ਫੇਰ 300 ਬੰਦਾ ਆਪਣਾ ਫੱਟੜ ਕਰਾ ਕੇ ਫਰਜ਼ੀ FIR, ਇੱਕ FIR ਦਰਜ ਕਰ ਲਈ। ਤੋ ਇਹ ਸਾਰਾ ਇੱਕ ਚਿਹਰਾ ਮੋਹਰਾ ਭਗਵੰਤ ਮਾਨ ਦਾ ਤੇ ਇਹਦੀ ਸਰਕਾਰ ਦਾ ਲੋਕਾਂ ਸਾਹਮਣੇ ਆ ਗਿਆ। ਇਹ ਕੰਪਲੀਟਲੀ ਐਂਟੀ ਪੰਜਾਬ ਨੇ ਲੋਕ। ਇਹਨਾਂ ਦਾ ਹਰ ਐਕਸ਼ਨ, ਇਹਨਾਂ ਦੀ ਇੱਕ ਮਿਨਿਸਟਰ ਚੁਟਕੀਆਂ ਮਾਰਦੀ ਸੀ, ਚੁਟਕੀਆਂ, ਕਿ ਸਾਨੂੰ ਮੌਕਾ ਦਿਓ, 5 ਮਿੰਟਾਂ ਦੇ ਵਿੱਚ ਵੇਖੋ ਗੰਢਿਆਂ ਤੇ, ਪਿਆਜ਼ਾਂ ਤੇ, ਲਾਲ ਮਿਰਚਾਂ ਤੇ, ਫਰੂਟ ਤੇ, ਕੇਲਿਆਂ ਤੇ ਅਸੀਂ ਤੁਹਾਨੂੰ MSP ਦੇਵਾਂਗੇ। 5 ਮਿੰਟ ਚੁਟਕੀਆਂ ਮਾਰਦੇ। ਕੱਲ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਕੱਲ ਅਸੈਂਬਲੀ ਵਿੱਚ ਭਗਵੰਤ ਮਾਨ ਜੀ ਤੁਸੀਂ ਵੀ ਤਿਆਰ ਰਹੋ ਤੇ ਚੁਟਕੀਆਂ ਵਾਲੇ ਮੰਤਰੀ ਜੀ ਵੀ ਤਿਆਰ ਰਹਿਣ। ਪੰਜਾਬ ਦੇ ਲੋਕ ਹੁਣ ਪੁੱਛਦੇ ਨੇ, ਟਾਈਮ ਆ ਗਿਆ। ਤੁਹਾਡੀ ਅਸਲੀਅਤ ਜਿਹੜੀ ਪਿਕਚਰ ਹੈ, ਕਿੰਨਾ ਕੁ ਤੁਸੀਂ ਪੰਜਾਬੀਆਂ ਪਿੱਛੇ ਖੜਦੇ ਹੋ, ਕਿੰਨਾ ਕੁ ਤੁਸੀਂ ਕਿਸਾਨੀ ਨਾਲ ਖੜਦੇ ਹੋ, ਕਿੰਨੇ ਕੁ ਤੁਸੀਂ ਵਾਅਦੇ ਆਪਣੇ ਪੂਰੇ ਕਰਦੇ ਹੋ, ਕਿੰਨਾ ਕੁ ਤੁਸੀਂ ਬਰਗਾੜੀ ਤੇ ਬਹਿਬਲ ਕਲਾਂ ਦਾ ਧਿਆਨ ਕੀਤਾ, ਕਿੰਨਾ ਕੁ ਤੁਸੀਂ ਡਰੱਗ ਕਿਹਾ ਸੀ 24 ਘੰਟਿਆਂ 'ਚ ਜਿੱਦਣ ਇਮਾਨਦਾਰ ਮੁੱਖ ਮੰਤਰੀ ਆਏਗਾ ਕੇਜਰੀਵਾਲ ਸਾਹਿਬ, ਤੁਸੀਂ ਇਹ ਗੱਲ ਕਹੀ ਸੀ 4 ਹਫ਼ਤਿਆਂ 'ਚ ਮੈਂ ਕੰਮ ਦੂਰ ਕਰ ਦੂੰਗਾ। ਤੇ ਸਾਰੀਆਂ ਚੀਜ਼ਾਂ ਦਾ ਕੱਲ ਤੁਹਾਨੂੰ ਹਿਸਾਬ ਦੇਣਾ ਪੈਣਾ। ਤਿਆਰੀ ਕਰਕੇ ਆਏ ਹੋ ਭਗਵੰਤ ਮਾਨ ਜੀ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਬਹੁਤ ਬਹੁਤ ਸ਼ੁਕਰੀਆ।
ਬਾਜਵਾ ਸਾਹਿਬ, ਤੁਸੀਂ ਇੱਕ ਸਾਜ਼ਿਸ਼ ਦਾ ਜ਼ਿਕਰ ਕੀਤਾ ਹੈ, ਲੱਗਦਾ ਹੈ ਕਿ ਪੰਜਾਬ ਦੇ ਖਿਲਾਫ ਵੀ ਉਸੇ ਤਰੀਕੇ ਦੀ ਸਾਜ਼ਿਸ਼ ਘੜੀ ਜਾ ਰਹੀ ਹੈ ਜਿਵੇਂ ਤੁਸੀਂ ਜ਼ਿਕਰ ਕਰਕੇ ਹਟੇ ਹੋ ਕਿ ਪਹਿਲਾਂ ਮੁਸਲਮਾਨਾਂ ਦੇ ਖਿਲਾਫ ਇੱਕ ਮੂਵਮੈਂਟ ਕ੍ਰੀਏਟ ਕੀਤੀ ਗਈ ਸੀ, ਬਾਅਦ ਚੋਂ ਧਾਰਾ 370 ਹਟਾਈ ਗਈ, ਜੰਮੂ ਕਸ਼ਮੀਰ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ। ਮੰਨਦੇ ਹੋ ਕਿ ਪੰਜਾਬ ਨੂੰ ਵੀ ਉਸੇ ਟਾਰਗੇਟ ਦਾ ਹੁਣ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਉਸੇ ਤਰੀਕੇ?
ਵੇਖੋ, 100% ਜੋ ਨਜ਼ਰ ਆ ਰਿਹਾ, ਜੋ ਨਜ਼ਰ ਆ ਰਿਹਾ, ਸੈਂਟਰ ਨਾਲ ਰਲ ਕੇ ਭਗਵੰਤ ਮਾਨ ਨੇ ਪਹਿਲੇ ਕਿਸਾਨ ਯੂਨੀਅਨ 'ਚ ਪਾੜ ਪਾਇਆ, ਤੁਹਾਡੇ ਸਾਹਮਣੇ ਆ ਗਿਆ। ਜੇ ਕਿਸਾਨ ਯੂਨੀਅਨ ਸਾਰੀਆਂ ਇਕੱਠੀਆਂ ਹੁੰਦੀਆਂ, ਸਾਰੇ ਹਿੰਦੁਸਤਾਨ ਦੇ ਕਿਸਾਨ ਇਕੱਠੇ ਆਂਦੇ, ਤੇ ਜਿਹੜਾ ਕੀਤਾ ਵਾਅਦਾ ਸੀ 3 ਸਾਲ ਪਹਿਲੇ ਕਿ ਅਸੀਂ MSP ਨੂੰ ਲੀਗਲਾਈਜ਼ ਕਰਾਂਗੇ ਮੋਦੀ ਸਾਹਿਬ ਦਾ, ਉਹ ਨੇਪਰੇ ਚੜ੍ਹਨਾ ਸੀ। ਫੇਰ ਜਿਹੜੇ ਲਖੀਮਪੁਰ ਖੇਰੀ ਦੇ ਵਿੱਚ ਬੀਜੇਪੀ ਦੇ ਇੱਕ ਮੰਤਰੀ ਦੇ ਲੜਕੇ ਨੇ ਪੰਜਾਬੀਆਂ ਨੂੰ ਗੱਡੀ ਥੱਲੇ ਰੌਂਦ ਦਿੱਤਾ ਸੀ, 4-5 ਲੋਕ ਸਾਡੇ ਭਰਾ ਉੱਥੇ ਮਾਰੇ ਗਏ ਸੀ, ਉਹਦੇ ਵਿੱਚ ਅਜੇ ਕੁਝ ਨਹੀਂ ਬਣਿਆ। 700 ਤੋਂ ਵੱਧ ਕਿਸਾਨੀ ਉੱਥੇ ਸ਼ਹੀਦ ਹੋਈ ਹੈ, ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਟ ਨਹੀਂ ਕੀਤਾ, ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਹੋਰ ਬਹੁਤ ਸਾਰੇ ਇਸ਼ੂਜ਼, ਜਿਸ ਤਰ੍ਹਾਂ 100% ਕੰਪਨਸੇਸ਼ਨ, ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਫਸਲਾਂ ਨੂੰ, ਉਹਦੀ ਕੰਪਨਸੇਸ਼ਨ ਦਾ ਮਸਲਾ ਸੀ ਕਿ 100% ਦੀ ਕੰਪਨਸੇਸ਼ਨ ਗਵਰਨਮੈਂਟ ਆਫ ਇੰਡੀਆ ਅਸੀਂ ਦਵਾਵਾਂਗੇ ਇੰਸ਼ੋਰੈਂਸ ਕੰਪਨੀਆਂ ਨੂੰ। 40 ਤੋਂ 50 ਹਜ਼ਾਰ ਕਰੋੜ ਰੁਪਈਆ ਇੰਸ਼ੋਰੈਂਸ ਦੀਆਂ ਕੰਪਨੀਆਂ ਨੂੰ ਸਾਲ ਦਾ ਮੁਨਾਫਾ ਹੋ ਰਿਹਾ, ਕਿਉਂਕਿ ਉਹਨਾਂ ਕੋਲ ਪੈਸੇ ਲਏ ਜਾ ਰਹੇ, ਜਾਂ ਗਵਰਨਮੈਂਟ ਦੇ ਰਹੀ ਜਾਂ ਕਿਸਾਨ ਦੇ ਰਹੇ ਨੇ। ਕਿਸੇ ਨੂੰ ਕੰਪਨਸੇਸ਼ਨ ਹਿੰਦੁਸਤਾਨ 'ਚ ਮਿਲ ਨਹੀਂ ਰਹੀ। ਉਹਦੀਆਂ ਟਰਮਸ ਐਂਡ ਕੰਡੀਸ਼ਨਸ ਇਹੋ ਜਿਹੀਆਂ ਤੈਅ ਕਰ ਦਿੱਤੀਆਂ ਕਿ ਕਿਸੇ ਪਿੰਡ 'ਚ ਵੀ ਜਿੱਥੇ ਨੁਕਸਾਨ ਹੁੰਦਾ, ਜਿੰਨਾ ਚਿਰ 90% ਨੁਕਸਾਨ ਨਾ ਹੋਏ, ਉਸ ਪਿੰਡ 'ਚ ਕਿਸੇ ਕਿਸਾਨ ਨੂੰ ਕੰਪਨਸੇਸ਼ਨ ਨਹੀਂ ਮਿਲਣੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਤਾਂ ਕੀਤਾ ਗਿਆ ਸੀ, ਇਹਨਾਂ ਨੂੰ ਪਤਾ ਸੀ ਕਿ ਇਲੈਕਸ਼ਨਾਂ ਦੇ ਕੋਲ ਕਿਸਾਨ ਯੂਨੀਅਨਸ ਇਕੱਠੀਆਂ ਹੋਣੀਆਂ। ਪਹਿਲੇ ਪਾੜ ਪਾਇਆ ਗਿਆ, ਫਿਰ ਪੰਜਾਬ ਦਾ ਕਾਰੋਬਾਰ ਰੁਕਾਇਆ ਗਿਆ। ਜਿੰਨਾ ਭਾਰੀ ਬਿਜ਼ਨਸ ਨੂੰ ਨੁਕਸਾਨ ਤੇ ਕਾਰੋਬਾਰੀਆਂ ਨੂੰ ਨੁਕਸਾਨ ਹੋਇਆ, ਸਿੱਧੇ ਤੌਰ ਮੇਰਾ ਚਾਰਜ ਭਗਵੰਤ ਮਾਨ ਤੇ ਹੈ ਕਿ ਇਹਨੇ ਆਪਣੀ ਇੰਟੈਲੀਜੈਂਸ ਏਜੰਸੀਆਂ ਦੇ ਤੇ ਪੁਲਿਸ ਦੀ ਏਜੰਸੀਆਂ ਦੇ ਜ਼ਰੀਏ ਇਹ ਸਾਰਾ ਜਿਹੜਾ ਬਹੁਤ ਵੱਡਾ ਇੱਕ ਸ਼ਡਯੰਤਰ ਰਚਿਆ ਗਿਆ ਪੰਜਾਬ 'ਚ, ਜਿਹਦਾ ਬਹੁਤ ਵੱਡਾ ਨੁਕਸਾਨ ਹੈ, ਤੇ ਸੈਂਟਰ ਨਾਲ ਰਲ ਕੇ ਇਹ ਹੋਰ ਕੀ ਨੁਕਸਾਨ ਕਰਾਏਗਾ? ਇਹ ਤੇ ਆਹਿਸਤਾ ਆਹਿਸਤਾ, ਜਿਸ ਤਰ੍ਹਾਂ ਅੱਜ FIR ਜਿਹੜੀ ਦਰਜ ਕੀਤੀ ਗਈ ਹੈ, ਉਹਦੇ ਚ ਖੁਦ ਕੰਸੀਡ ਕਰ ਲਿਆ। ਜਿਹੜਾ ਅੱਜ ਦੇ ਦਿਨ ਤੱਕ ਅਸੀਂ ਕਿਸਾਨ ਯੂਨੀਅਨਸ ਵੀ ਕਹਿ ਰਹੀਆਂ, ਅਸੀਂ ਵੀ ਕਹਿ ਰਹੇ ਹਾਂ ਕਿ ਪੰਜਾਬ ਦੀ ਟੈਰੀਟਰੀ ਦੇ ਵਿੱਚ ਹਰਿਆਣੇ ਵਾਲਿਆਂ ਨੇ ਆ ਕੇ ਸਾਡੇ ਕਈ ਕਿਸਾਨ ਵੀਰਾਂ ਨੂੰ ਚੁੱਕ ਕੇ ਵੀ ਖੜੇ ਆ, ਫਾਇਰਿੰਗ ਵੀ ਸਾਡੇ ਏਰੀਏ ਚੋਂ ਕੀਤੀ। ਇਸ FIR ਦੇ ਨਾਲ ਇਹਨੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ ਇਹਨੇ ਖੁਦ। ਜੇ ਪੰਜਾਬ ਪੁਲਿਸ ਹੀ ਤਸਲੀਮ ਕਰ ਲੇ ਕਿ ਜੀ ਇਹ ਜਿਹੜਾ ਵਾਰਦਾਤ ਹੋਈ ਹੈ, ਕਿਉਂਕਿ ਕੰਪਲੀਟਲੀ ਬਾਰਡਰ ਤੇ ਉਹ ਪਿੰਡ ਜਿਹੜਾ ਪੁਲਿਸ ਸਟੇਸ਼ਨ ਹੈ ਜੀਂਦ ਵਿੱਚ ਪੈਂਦਾ, ਤੇ ਤੁਸੀਂ ਤੇ ਸਾਰਾ ਕੇਸ ਹੀ ਆਪਣਾ ਲੂਜ਼ ਕਰ ਗਏ।
ਤੁਸੀਂ ਇੱਕ ਜ਼ਿਕਰ ਕੀਤਾ MSP ਦਾ।
ਹਾਂਜੀ,
MSP ਨੂੰ ਲੈ ਕੇ ਭਗਵੰਤ ਮਾਨ ਜਦੋਂ ਤੁਹਾਡੀ ਸਰਕਾਰ ਸੀ ਕਾਂਗਰਸ ਦੀ, ਤਾਂ ਉਹ ਬਾਰ-ਬਾਰ ਜ਼ਿਕਰ ਕਰਦੇ ਸੀਗੇ ਕਿ ਸਾਡੀ ਸਰਕਾਰ ਬਣਾਓ, ਅਟਾਰੀ ਵਾਲਾ ਬਾਰਡਰ ਖੋਲਾਂਗੇ, ਤਜਾਰਤ ਸ਼ੁਰੂ ਕਰਾਂਗੇ। ਪਰ ਹੁਣ ਹਾਲਾਤ ਇਹ ਨੇ ਕਿ ਜਦੋਂ ਕਿੰਨੂ ਦੀ ਬੰਪਰ ਫਸਲ ਹੁੰਦੀ ਹੈ ਤਾਂ ਕਿਸਾਨਾਂ ਨੂੰ ਆਪਣੇ ਕਿੰਨੂ ਸੜਕਾਂ ਤੇ ਸੁੱਟਣੇ ਪੈ ਰਹੇ ਨੇ। ਲੱਗਦਾ ਕਿ ਅਟਾਰੀ ਵਾਲੇ ਬਾਰਡਰ ਤੇ ਵੀ ਸਰਕਾਰ ਯੂ ਟਰਨ ਮਾਰ ਗਈ ਹੈ? ਸਿੱਧਾ ਹੁਣ ਇਹ ਗੱਲ ਕਹਿੰਦੇ ਨੇ ਕਿ ਉਧਰੋਂ ਨਸ਼ਾ ਆ ਰਿਹਾ, ਇਸ ਕਰਕੇ ਅਸੀਂ ਨਹੀਂ ਕਰਦੇ।
ਦੇਖੋ, ਗੱਲ ਸੁਣ ਲਓ, ਅਟਾਰੀ ਵਾਲਾ ਬਾਰਡਰ ਤੇ ਕੀ ਖੋਲ੍ਹਣੇ? ਅਟਾਰੀ ਦੇ ਬਾਰਡਰ ਤੋਂ ਤਾਂ ਡਰੋਨ ਆ ਰਹੇ ਨੇ, ਵੈਪਨ ਲੈ ਕੇ ਤੇ ਨਸ਼ਾ ਲੈ ਕੇ ਆ ਰਹੇ।
ਮੈਨੂੰ ਦੱਸੇ ਤੇ ਸਹੀ ਭਗਵੰਤ ਮਾਨ ਜੀ, ਕੋਈ ਦੱਸੋ ਤੇ ਸਹੀ, 2 ਸਾਲਾਂ 'ਚ ਤੁਹਾਡੀ ਕੋਈ ਇੱਕ ਉਪਲਬਧੀ ਤੇ ਦੱਸੋ। 70-75 ਹਜ਼ਾਰ ਕਰੋੜ ਦਾ ਤਾਂ ਤੁਸੀਂ ਕਰਜ਼ਾ ਚਾੜਤਾ। ਨੌਜਵਾਨ ਬੱਚੀਆਂ ਨੂੰ, ਜਿਹੜੇ ਮਾਵਾਂ ਨੂੰ ਤੇ ਭੈਣਾਂ ਨੂੰ ਤੇ ਬੱਚੀਆਂ ਨੂੰ ਪ੍ਰੋਮਿਸ ਕਰ ਸਕਦੇ, 1000 ਰੁਪਈਆ ਸਾਡੀ ਸਰਕਾਰ ਬਣਦੇ ਪਹਿਲੇ ਮਹੀਨੇ 'ਚ ਹੀ, ਅਪ੍ਰੈਲ ਦੇ ਮਹੀਨੇ ਤੁਹਾਨੂੰ ਇਹ 1000 ਰੁਪਈਆ ਘਰੋਂ ਘਰ ਤੁਹਾਨੂੰ ਅਸੀਂ ਦੇਵਾਂਗੇ, ਕਦੀ ਨਾਂ ਤੱਕ ਵੀ ਨਹੀਂ ਲਿਆ ਜੀ। MSP ਦੀਆਂ ਚੁਟਕੀਆਂ ਮਾਰਨ ਵਾਲੇ ਹੁਣ ਵਰ ਜਵਾਬ ਦੇਣ ਨੂੰ ਤਿਆਰ ਨਹੀਂ ਜੀ। ਅਸੀਂ ਕੱਲ ਕਰਾਂਗੇ। ਵੇਖੋ, ਆ 15 ਦਿਨ ਦੇ ਸੈਸ਼ਨ 'ਚ ਇਹਨਾਂ ਦਾ ਇੱਕ ਇੱਕ ਝੂਠ ਪੰਜਾਬ ਦੇ ਵਿੱਚ ਹਰ ਸਬਜੈਕਟ ਉਹਦਾ ਪਰਦਾਫਾਸ਼, ਇਲੀਗਲ ਮਾਈਨਿੰਗ ਦਾ, ਇਥੋਂ ਦੀ ਗੁੰਡਾਗਰਦੀ ਦਾ, ਇਥੋਂ ਦੇ ਜਿਹੜੇ ਇਹਨਾਂ ਨੇ ਵੱਡੇ ਜੇਲ੍ਹਾਂ ਦੇ ਵਿੱਚ ਗੈਂਗਸਟਰ ਬਿਠਾਏ ਨੇ, ਜਿਨ੍ਹਾਂ ਦੀ ਪਰਵਰਿਸ਼ ਇਹ ਕਰ ਰਹੇ ਨੇ, ਉਹਨਾਂ ਦਾ ਮੋਡਸ ਆਪਰੈਂਡਾਈ ਦਾ, ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆਣੀਆਂ ਨੇ। ਬਟ ਅੱਜ ਪਹਿਲਾ ਸਾਡਾ ਕਹਿਣ ਦਾ ਫਰਜ਼ ਇਹ ਸੀ, ਪਹਿਲੇ ਹੀ ਟੈਸਟ ਦੇ ਵਿੱਚ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਨੇ। ਇਹਦੀ ਇੰਟੈਂਸ਼ਨਸ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ। ਸਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ। A time has come for Punjab to take decisive action. ਆ ਟਾਈਮ ਆ ਗਿਆ ਪੰਜਾਬ ਦੇ ਲੋਕਾਂ ਨੂੰ on the eve of parliament elections ਬੜਾ ਸੋਚ ਸਮਝ ਕੇ ਆਪਣਾ ਫੈਸਲਾ ਕਰਨਾ ਪਏਗਾ।
ਬਾਜਵਾ ਸਾਹਿਬ, ਸਾਡੀ ਇੱਕ ਸਵਾਲ ਵੀ ਹੈਗਾ। ਕਿਸਾਨ ਲੀਡਰਸ ਕਹਿ ਰਹੇ ਨੇ ਸਾਡੀ ਮੰਗ ਮੇਨ ਕੇਂਦਰ ਸਰਕਾਰ ਤੋਂ ਹੈ, ਪੰਜਾਬ ਸਰਕਾਰ ਤੋਂ ਤਾਂ FIR ਦੀ ਮੰਗ ਸੀਗੀ, ਉਹ ਚਲੋ ਹੋਈ। ਤੁਸੀਂ ਸਵਾਲ ਚੁੱਕ ਰਹੇ ਹੋ ਕਿ ਰਿਪਰੈਜ਼ੈਂਟੇਟਿਵ ਸੀਗੇ ਉਹ ਕੇਂਦਰ ਸਰਕਾਰ ਦੇ, ਜਿਸ ਤਰੀਕੇ ਨਾਲ ਸਾਰਾ ਕੁਝ ਹੋਇਆ। ਪਰ ਜੇ ਅਸੀਂ ਸਿੱਧੀ ਗੱਲ ਕਰੀਏ ਕੇਂਦਰ ਸਰਕਾਰ ਦੀ, ਕਾਂਗਰਸ ਪਾਰਟੀ ਕੋਈ ਆਪਣੇ ਨੁਮਾਇੰਦੇ ਜਾਂ ਕੁਝ, ਕਿਉਂਕਿ ਤੁਸੀਂ ਵੀ ਐਮਪੀ ਰਹੇ ਹੋ, ਉੱਥੇ ਵੀ ਭੇਜੂਗੇ ਕੇਂਦਰ ਸਰਕਾਰ ਕੇ ਕਿਸਾਨਾਂ ਦੀ ਪਹਿਲੀ ਜਿਹੜੀ ਬੇਸਿਕ ਮੰਗ, ਮੇਨ ਮੰਗ ਹੈ, ਉਹ ਪੂਰੀ ਕੀਤੀ ਜਾਏ? ਤੇ ਨਾਲ ਦੇ ਨਾਲ ਸਵਾਲ ਇਹ ਹੈ ਕਿ ਚਲੋ ਲੋਕ ਸਭਾ ਵੀ ਆ ਰਹੀ ਹੈਗੀ, ਇਹ ਵੀ ਦੇਖਿਆ ਜਾ ਰਿਹਾ ਕਿ ਸਾਰਾ ਕਨੈਕਸ਼ਨ ਵੀ ਹੈਗਾ, ਹਰਿਆਣੇ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਤਾਂ ਤੁਸੀਂ ਆਪਣੀ ਪਾਰਟੀ ਨੂੰ ਅੱਗੇ ਦੱਸੋ ਨਾ ਕਿ ਜੇ ਇਹ ਨੀਤੀਆਂ ਚੱਲ ਰਹੀਆਂ ਨੇ ਪੰਜਾਬ 'ਚ ਤੇ ਫਿਰ ਬਾਕੀ ਪਾਸੇ ਵੀ ਇਹ ਨੀਤੀਆਂ ਹੋਣਗੀਆਂ ਜਿਹਦੇ ਨਾਲ ਗਠਬੰਧਨ ਹੋ ਰਿਹਾ ਹੈ।
ਕਿਹਦੇ ਨਾਲ ਗਠਬੰਧਨ ਹੋ ਰਿਹਾ?
ਆਮ ਆਦਮੀ ਪਾਰਟੀ ਨਾਲ ਕਾਂਗਰਸ ਦਾ, ਜਿਹੜੇ ਬਾਕੀ ਥਾਵਾਂ ਤੇ ਹੈ।
ਵੇਖੋ, ਪੰਜਾਬ ਦੇ ਵਿੱਚ ਸਾਡਾ ਕੋਈ ਗਠਬੰਧਨ ਨਹੀਂ।
ਹਾਂ।
ਬਾਕੀ ਪਾਰਟੀ ਸਾਡੀ ਜਾਂ ਸਟੇਟ ਯੂਨਿਟਸ ਦਿੱਲੀ ਵਿੱਚ ਜਾਂ ਗੋਆ ਵਿੱਚ ਜਾਂ ਗੁਜਰਾਤ 'ਚ ਕੀ ਕਰਦੇ ਨੇ, ਉਹ ਜਾਣਨ। ਤੁਹਾਨੂੰ ਮੈਂ ਇੱਕ ਸਾਲ ਪਹਿਲੇ ਕਿਹਾ ਤਾ ਸੀ ਕਿ under no circumstances we will not touch AAP even with the barge pole. ਇਹੀ ਮੁੱਖ ਮੰਤਰੀ ਕਹਿੰਦਾ ਸੀ, ਅਮਰੂਦਾਂ ਨੂੰ ਮੇਲਿਆਂ 'ਚ ਕੌਣ ਪੁੱਛਦਾ ਹੁੰਦਾ? ਤੇ ਤੁਹਾਡੇ ਪ੍ਰੈਸ ਦੇ ਅਕਸਰ ਲੋਕ ਇਹੀ ਗੱਲ ਕਹਿੰਦੇ ਸੀ, ਇਹਨਾਂ ਨੂੰ ਕਿਸੇ ਨੇ ਪੁੱਛਣਾ? ਫੈਸਲਾ ਤੇ ਦਿੱਲੀਓਂ ਹੋ ਕੇ ਆ ਜਾਣਾ, ਇਹਨਾਂ ਚੁੱਪ ਹੋ ਕੇ ਮੰਨ ਲੈਣਾ। ਤੁਹਾਨੂੰ ਮੈਂ ਕਹਿੰਦਾ ਰਿਹਾ, ਉਸੇ ਤੇ ਅਸੀਂ ਅੜੇ। ਇਹਨਾਂ ਦਾ ਐਂਟੀ ਪੰਜਾਬ ਚਿਹਰਾ, ਐਂਟੀ ਕਿਸਾਨ ਚਿਹਰਾ, ਇਹ ਬਕਾਇਦਾ ਤੌਰ ਲੋਕਾਂ ਦੇ ਸਾਹਮਣੇ ਆ ਚੁੱਕਿਆ। ਐਂਡ ਨਿਰਾ ਇਹੀ ਨਹੀਂ, ਜਿਹੜਾ ਮੇਰਾ ਪਹਿਲੇ ਦਿਨੋਂ ਦਾਵਾ ਅਸੈਂਬਲੀ 'ਚ ਰਿਹਾ ਤੇ ਹੁਣ ਵੀ ਹੈ ਕਿ ਇਹ ਆਦਮੀ ਜਿਹੜਾ ਜਿੰਨਾ ਚਿਰ ਮੁੱਖ ਮੰਤਰੀ ਰਹੇਗਾ, ਪੰਜਾਬ ਵਾਸਤੇ ਬਹੁਤ ਘਾਤਕ ਹੋਏਗਾ, because he is compromised with the central government. ਮੇਰੀ ਵੱਡੀ ਗੱਲ ਇਹ ਹੈ, ਜਿਹੜਾ ਚੀਫ ਮਿਨਿਸਟਰ ਕੰਪਰੋਮਾਈਜ਼ਡ, ਉਹ ਸੂਬੇ ਨੂੰ ਕਿਸ ਤਰ੍ਹਾਂ ਪ੍ਰੋਟੈਕਟ ਕਰੇਗਾ? ਨਾ ਟੈਰੀਟਰੀ ਪ੍ਰੋਟੈਕਟ ਕਰੇਗਾ।
ਨਾ ਇੱਥੋਂ ਦੀ ਕੌਮ ਪ੍ਰੋਟੈਕਟ ਕਰੇਗਾ, ਨਾ ਇੱਥੋਂ ਦੇ ਇੰਟਰਸਟ ਪ੍ਰੋਟੈਕਟ ਕਰੇਗਾ, ਨਾ ਇੱਥੋਂ ਦੀ ਕਿਸਾਨੀ ਨੂੰ ਪ੍ਰੋਟੈਕਟ ਕਰੇਗਾ। ਇਹ ਇੱਕ ਟੋਟਲ ਸ਼ਡਯੰਤਰ ਦੇ ਅਧੀਨ, ਝੂਠ ਦੇ ਅਧੀਨ, ਕੁਫਰ ਦੇ ਅਧੀਨ ਇੱਥੇ ਆਏ ਨੇ ਤੇ ਰਿਜ਼ਲਟ ਤੁਹਾਡੇ ਸਾਹਮਣੇ। ਹਾਂਜੀ, ਕੋਈ ਹੋਰ ਗੱਲ ਹੈ ਤੇ ਕੋਈ ਦੱਸ ਲਓ। ਇਹ ਮੇਰੀ ਰਿਟ ਪਟੀਸ਼ਨ ਦੀ ਜੇ ਤੁਹਾਨੂੰ ਕੋਈ ਕਾਪੀ ਚਾਹੀਦੀਆਂ ਨੇ, ਮੇਰੇ ਖਿਆਲ ਮਿਲ ਗਈਆਂ ਹੋਣੀਆਂ ਤੁਹਾਨੂੰ।
ਆਓ ਰਣਵੀਰ ਹਾਂਜੀ ਕਰਨਾ, ਰਣਵੀਰ ਕਰ ਦੋ ਫਿਰ।
ਹਾਂ, ਆ ਮੇਰੇ ਕੋਲ ਹੈ ਜੇ ਕੋਈ ਚਾਹੁੰਦਾ ਹੋਏਗਾ। ਬਾਕੀ ਤੁਹਾਨੂੰ ਸਾਰਿਆਂ ਨੂੰ ਪ੍ਰੈਸ ਨੋਟ ਵੀ ਆ ਰਹੇ ਨੇ। ਇਹ ਮੇਰਾ ਇਹ ਕਹਿਣਾ ਕਿ ਸਾਡੀ ਰਿਟ ਪਟੀਸ਼ਨ ਦੇ ਪ੍ਰੈਸ਼ਰ ਦੇ ਅਧੀਨ ਇੱਕ ਇਹ ਨੰਬਰ 2 ਕੇ ਸੈਸ਼ਨ ਆ ਰਿਹਾ।
ਇਹ ਸਾਰੀ
ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਉਹ ਕੰਮ ਚੱਲਣ ਨਹੀਂ ਦੇਣਾ ਸਾਡਾ ਸੈਸ਼ਨ ਜਿਹੜਾ।
ਮੁੱਖ ਮੰਤਰੀ ਸਾਹਿਬ ਨੇ ਹੁਣੇ ਪੀਸੀ ਕੀਤੀ ਹੈ, ਉਹ ਸੁੱਖ ਵਿਲਾਸ ਬਾਰੇ ਜ਼ਿਆਦਾ ਉਹਨਾਂ ਨੇ ਖੁਲਾਸਾ ਕਰਤਾ ਜੀ।
ਨਹੀਂ, ਉਹ ਸੁੱਖ ਵਿਲਾਸ, ਅੱਛਾ, ਨਿਰਾ ਖੁਲਾਸਾ ਹੀ ਕਰੀ ਜਾਂਦੇ ਨੇ, ਕੁਝ ਕਰਨ ਵੀ ਸਹੀ।
ਮੈਂ ਐਕਸ਼ਨ ਵੀ ਹੋਵੇ।
ਦੇਖੋ, ਸੁੱਖ ਵਿਲਾਸ ਦਾ ਤੁਸੀਂ ਇਸ ਟਾਈਮ ਗੱਲ ਤੇ ਸੁੱਖ ਕਰਨ ਦੀ ਲੋੜ ਸੀ, ਤੁਸੀਂ ਤੁਰ ਸੁੱਖ ਵਿਲਾਸ ਵੱਲ ਗਏ ਤੇ ਸੁੱਖ ਵਿਲਾਸ ਦਾ ਤਾਂ 2 ਸਾਲ ਤੁਹਾਨੂੰ ਪੂਰੇ ਟਾਈਮ ਦਿੱਤੇ ਨੇ। ਇਹਨਾਂ ਦਾ ਇੱਕ ਮੰਤਰੀ ਤੇ ਕਹਿੰਦਾ ਸੀ ਅਸੀਂ ਉੱਥੇ ਇੱਕ ਪਤਾ ਨਹੀਂ ਕਿਹੜਾ ਇੰਸਟੀਚਿਊਟ ਕੇ ਸਕੂਲ ਖੋਲ ਦੇਣਾ।
ਸਕੂਲ।
ਸਕੂਲ ਤੇ ਤੁਹਾਡੇ ਕੋਲ ਖੁੱਲਿਆ ਨਹੀਂ, ਉਹ ਕਰਕੇ ਤੇ ਵਿਖਾਓ ਤੁਸੀਂ। ਜੇ ਪੰਜਾਬ ਦੀ ਕਿਸਾਨੀ ਨੇ ਇਹ ਕੀਤਾ ਤੇ ਸੁੱਖ ਵਿਲਾਸ ਦਾ ਕੀ ਕਰਨਾ? ਸੁੱਖ ਵਿਲਾਸ ਦਾ ਇਹਨਾਂ ਕੋ ਮੈਨੂੰ ਤੇ ਜਾਪਦਾ ਤੇ ਕੋਈ ਜਾਣ ਹੈ ਉੱਥੇ ਕੁਝ ਕਰਨ ਦੀ, ਕਿਉਂਕਿ ਸੁੱਖ ਵਿਲਾਸ ਵਾਲੇ ਤੇ ਅੱਗੇ ਦਿੱਲੀ ਨਾਲ ਨੇ। ਇਹ ਐਕਸ਼ਨ ਕਿਸ ਤਰ੍ਹਾਂ ਕਰੇਗਾ ਜੀ? ਜੇ ਸੁੱਖ ਕਰਨ ਸਿੰਘ ਦਾ ਐਕਸ਼ਨ ਨਹੀਂ ਕਰ ਸਕਿਆ, ਸੁੱਖ ਵਿਲਾਸ ਤੇ ਕਿੱਥੋਂ ਕਰਨਾ? ਉਹ ਤੇ ਆਂਦੇ ਵਕਤ ਦੇ ਵਿੱਚ ਅਲਾਈਅੰਸ ਪਾਰਟਨਰਸ ਹੋਣੇ ਨੇ ਬੀਜੇਪੀ ਦੇ, ਤੇ ਭੁੱਲ ਜਾਓ ਇਹਦੀਆਂ ਸਾਰੀਆਂ ਗੱਲਾਂ। ਹਾਂਜੀ।